ਪੰਜਾਬ ਦੀ ਧਰਤੀ ਦੇ ਉੱਤੇ ਜਿੰਨੇ ਵੀ ਦੋਸਤ ਇਹ ਵੀਡੀਓ ਵੇਖ ਰਹੇ ਹੈਗੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬੇਨਤੀ ਹੈਗੀ, ਇਹ ਵੀਡੀਓ ਪਾਉਣ ਦਾ ਇੱਕੋ ਇੱਕ ਮਕਸਦ ਇਹ ਹੈਗਾ ਕਿ ਸਾਡੇ ਕੋਲ ਸਾਡੇ ਪਿੰਡ ਮੌੜ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ, ਸਾਡੇ ਕੋਲ ਇੱਕ ਮਾਤਾ ਜੀ ਪਹੁੰਚੀ ਹੋਈ ਆ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਕਿੱਥੇ ਪਹੁੰਚੇ ਹੋਏ ਆ, ਇਸ ਕਰਕੇ ਇਹ ਵੀਡੀਓ ਬਣਾ ਰਹੇ ਹੈਗੇ ਆ। ਜੇਕਰ ਕੋਈ ਵੀ ਵੀਰ ਭਰਾ ਇਸ ਮਾਤਾ ਨੂੰ ਪਹਿਚਾਣਦਾ ਹੈਗਾ, ਕੈਮਰਾਮੈਨ ਨੂੰ ਬੇਨਤੀ ਇਹ ਹੈਗੀ ਆ ਕਿ ਥੋੜ੍ਹਾ ਜਿਹਾ ਨੇੜਿਓਂ ਕਰਕੇ ਦਿਖਾਇਆ ਜਾਵੇ ਕਿ ਜੋ ਵੀ ਵੀਰ ਭਰਾ ਇਸ ਮਾਤਾ ਨੂੰ ਜਾਣਦਾ ਹੈਗਾ, ਉਹ ਕਿਰਪਾ ਕਰਕੇ ਸਾਡੇ ਪੇਜ ਦੇ ਉੱਤੇ ਨੰਬਰ ਹੇਠਾਂ ਮੈਂਸ਼ਨ ਕੀਤਾ ਹੈਗਾ, ਉਸ ਨੰਬਰ ਦੇ ਉੱਤੇ ਸੰਪਰਕ ਕਰੇ ਸਾਨੂੰ। ਤੇ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਜੇਕਰ ਇਸ ਮਾਤਾ ਦਾ ਪਰਿਵਾਰ ਸਾਡੇ ਤੀਕ ਨਹੀਂ ਪਹੁੰਚਦਾ ਹੈਗਾ, ਕਿਉਂਕਿ ਕਈ ਵਾਰੀ ਇਹ ਹੁੰਦਾ ਹੈਗਾ ਕਿ ਅਜੋਕੇ ਸਮੇਂ ਦੇ ਵਿੱਚ ਇਹ ਹੈਗਾ ਕਿ ਬਜ਼ੁਰਗਾਂ ਤੋਂ ਹਰੇਕ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਖਹਿੜਾ ਛਡਾਉਣਾ ਚਾਹੁੰਦੀ ਹੈਗੀ ਆ, ਕਿਉਂਕਿ ਇਹ ਹੈਗਾ ਕਿ ਕਈ ਵਾਰੀ ਘਰ ਦੇ ਵਿੱਚ ਹਾਲਾਤ ਉਸ ਤਰ੍ਹਾਂ ਦੇ ਨਹੀਂ ਹੁੰਦੇ ਗੇ। ਪਰ ਮਾਤਾ ਨੂੰ ਸਖਤ ਜ਼ਰੂਰਤ ਹੈਗੀ ਆ ਇਸ ਟਾਈਮ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਮਾਤਾ ਕੁਛ ਬੋਲ ਨਹੀਂ ਰਹੇ ਗੇ, ਇਸ ਕਰਕੇ ਇਹ ਵੀਡੀਓ ਪਾ ਰਹੇ ਹੈਗੇ ਆ। ਜੇਕਰ ਇਹ ਹੁੰਦਾ ਕਿ ਮਾਤਾ ਕੁਛ ਬੋਲ ਸਕਦੀ ਹੁੰਦੀ, ਇਹਨਾਂ ਨੂੰ ਪਤਾ ਹੁੰਦਾ ਇਹਨਾਂ ਦੇ ਪਿੰਡ ਦਾ, ਇਹਨਾਂ ਦੇ ਸ਼ਹਿਰ ਦਾ, ਤਾਂ ਇਹ ਲਾਜ਼ਮੀ ਦੱਸਦੇ। ਇਸ ਕਰਕੇ ਵੀਡੀਓ ਪਾ ਰਹੇ ਹੈਗੇ ਆ। ਤੁਹਾਨੂੰ ਬੇਨਤੀ ਇਹ ਹੈਗੀ ਆ ਕਿ ਜੋ ਵੀ ਵੀਰ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦਾ ਹੈਗਾ, ਜੋ ਵੀ ਇਹਨਾਂ ਨੂੰ ਦੇਖ ਰਿਹਾ ਹੈਗਾ, ਗੁਰਸਿੱਖ ਮਾਤਾ, ਪਰ ਇਹ ਹੈਗਾ ਕਿ ਅਣਜਾਣ ਪਿੰਡ ਦੇ ਵਿੱਚ ਆਏ ਹੈਗੇ ਆ, ਡਰੇ ਵੀ ਹੈਗੇ ਆ ਨਾਲ ਦੀ ਨਾਲ। ਤੇ ਇਹ ਵੀ ਹੈਗਾ ਕਿ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿੱਥੇ ਇਹ ਪਹਿਲਾਂ ਰਹਿੰਦੇ ਸੀਗੇ, ਇਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਸੀਗਾ। ਸਾਨੂੰ ਇਹ ਨਹੀਂ ਪਤਾ ਗਾ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਗੇ ਕਿ ਇਹਨਾਂ ਨੂੰ ਇਹ ਕਿੱਥੇ ਰਹਿੰਦੇ ਸੀਗੇ, ਕਿੱਥੇ ਇਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਸੀਗਾ ਤੇ ਕਿੱਥੇ ਇਹ ਜਾਣਾ ਨਹੀਂ ਚਾਹੁੰਦੇ ਗੇ। ਪਰ ਅੰਮ੍ਰਿਤਧਾਰੀ ਹੈਗੇ ਇਹ, ਇਸ ਕਰਕੇ ਅਸੀਂ ਇਹ ਬੇਨਤੀ ਕਰ ਰਹੇ ਹੈਗੇ ਤੁਹਾਨੂੰ ਵਾਰੀ-ਵਾਰੀ। ਤੁਹਾਨੂੰ ਇਹ ਬੇਨਤੀ ਵੀ ਆ ਕਿ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰੋ ਤੇ ਇਸ ਮਾਤਾ ਦੀ ਹੈ ਜਿਹੜੀ ਉਹ ਮਦਦ ਲਾਜ਼ਮੀ ਕਰੋ। ਇਸ ਕਰਕੇ ਮਾਤਾ ਕਾਫੀ ਪਰੇਸ਼ਾਨ ਆ। ਇਹਨਾਂ ਦੇ ਗੁੱਟ ਦੇ ਉੱਤੇ ਵੀ ਆ ਜਿਹੜਾ ਨਾਮ ਲਿਖਿਆ ਹੋਇਆ। ਬਾਈ ਜੀ, ਕੀ ਨਾਮ ਲਿਖਿਆ ਹੋਇਆ ਇਹਨਾਂ ਦੇ ਗੁੱਟ ਦੇ ਉੱਤੇ? ਹਾਂ, ਇਹਨਾਂ ਦੇ ਗੁੱਟ ਦੇ ਉੱਤੇ ਬੌਬੀ ਲਿਖਿਆ ਹੋਇਆ। ਜੇਕਰ ਕਿਸੇ ਨੂੰ ਵੀ ਇਸ ਮਾਤਾ ਦੇ ਬਾਰੇ ਜਾਣਕਾਰੀ ਹੈਗੀ ਆ, ਮੈਂ ਕੈਮਰਾਮੈਨ ਨੂੰ ਦੁਬਾਰਾ ਫੇਰ ਬੇਨਤੀ ਕਰੂੰਗਾ, ਮਾਤਾ ਜੀ ਪਲੀਜ਼ ਕਿਰਪਾ ਕਰਕੇ ਮਾੜਾ ਜਿਹਾ ਉੱਪਰ ਨੂੰ ਦੇਖੋ, ਕੈਮਰੇ ਵੱਲ ਦੇਖ ਲਓ।
ਮਾਤਾ ਜੀ ਕੈਮਰੇ ਵੱਲ ਵੀ ਨਹੀਂ ਦੇਖ ਰਹੇ ਗੇ। ਇਸ ਕਰਕੇ ਤੁਹਾਨੂੰ ਵਾਰੀ-ਵਾਰੀ ਬੇਨਤੀ ਹੈਗੀ ਆ ਕਿ ਇਹਨਾਂ ਨੂੰ ਆ ਜਿਹੜਾ ਜੋ ਇਹਨਾਂ ਦਾ ਜਗ੍ਹਾ ਹੈਗੀ ਆ, ਜੋ ਸਥਾਨ ਹੈਗਾ, ਉੱਥੋਂ ਤੀਕ ਪਹੁੰਚਾਉਣ ਤੀਕ ਸਾਡੀ ਮਦਦ ਕਰੋ, ਕਿਉਂਕਿ ਕੋਈ ਨਾ ਕੋਈ ਵੀਰ ਭਰਾ ਹੈਗਾ ਉਹ ਜਾਣਦਾ ਹੁੰਦਾ ਸੋਸ਼ਲ ਮੀਡੀਆ ਦੇ ਥਰੂ। ਇਸ ਕਰਕੇ ਤੁਹਾਨੂੰ ਬੇਨਤੀ ਹੈਗੀ ਆ ਕਿ ਮਾਤਾ ਦੀ ਮਦਦ ਦੇ ਲਈ ਆ ਜਿਹੜਾ ਉਹ ਲਾਜ਼ਮੀ ਸਾਨੂੰ ਇਹਨਾਂ ਦੇ ਪਿੰਡ ਬਾਰੇ ਜਾਣਕਾਰੀ ਦਿੱਤੀ ਜਾਵੇ। ਹੇਠਾਂ ਤੁਹਾਨੂੰ ਨੰਬਰ ਵੀ ਕੁਛ ਕੁ ਦਿਖ ਰਹੇ ਹੋਣਗੇ, ਉਹਨਾਂ ਨੰਬਰਾਂ ਦੇ ਉੱਤੇ ਸਾਡੇ ਨਾਲ ਸੰਪਰਕ ਕਰੋ। ਤੁਹਾਨੂੰ ਦੁਬਾਰਾ ਤੋਂ ਫੇਰ ਐਡਰੈਸ ਦੱਸ ਦਿੰਦੇ ਹੈਗੇ ਆ, ਪਿੰਡ ਮੌੜ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਫੋਨ ਨੰਬਰ ਵੀ ਤੁਹਾਨੂੰ ਦੱਸ ਦੇਗੇ, 9877588185 ਦੇ ਉੱਤੇ ਆ ਜਿਹੜਾ ਉਹ ਸੰਪਰਕ ਲਾਜ਼ਮੀ ਕਰੋ। ਬੇਨਤੀ ਆ ਕਿ ਜੋ ਵੀ ਜੇਕਰ ਇਸ ਮਾਤਾ ਦੇ ਕੋਈ ਪਰਿਵਾਰ ਦੇ ਵਿੱਚੋਂ ਨਹੀਂ ਕੋਈ ਪਹੁੰਚਦਾ ਗਾ, ਇਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਕੋਈ ਨਹੀਂ ਪਹੁੰਚਦਾ ਗਾ, ਤਾਂ ਬੇਨਤੀ ਹੈਗੀ ਆ ਵੀ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਸਾਡੇ ਪੰਜਾਬ ਦੇ ਵਿੱਚ, ਸਿੱਖ ਧਰਮ ਨੂੰ ਆ ਜਿਹੜਾ ਅਸੀਂ ਬਹੁਤ ਦਿਲੋਂ ਆ ਜਿਹੜਾ ਉਸ ਦਾ ਸਤਿਕਾਰ ਕਰਦੇ ਹਾਂ। ਤੇ ਮਾਤਾ ਜਿਹੜੀ ਆ ਜਿਸ ਦੀ ਅਸੀਂ ਗੱਲ ਕਰ ਰਹੇ ਹੈਗੇ ਆ, ਮਾਤਾ ਅੰਮ੍ਰਿਤਧਾਰੀ ਆ, ਪੰਜ ਕਕਾਰਾਂ ਦੇ ਧਾਰਨੀ ਹੈਗੇ ਆ। ਪਰ ਗੱਲ ਇਹ ਹੈਗੀ ਆ ਕਿ ਇਹਨਾਂ ਦੇ ਦਿਮਾਗ ਦੇ ਵਿੱਚ ਹੁਣ ਇਹ ਨਹੀਂ ਆ ਰਿਹਾ ਹੈਗਾ ਕਿ ਮੈਂ ਜਾਵਾਂ ਕਿੱਥੇ। ਇਹਨਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਹੈਗਾ ਕਿ ਇਹਨਾਂ ਦਾ ਪਿੰਡ ਕਿਹੜਾ, ਇਹਨਾਂ ਦੇ ਬੱਚੇ ਕਿਹੜੇ ਹੈਗੇ ਆ। ਇਸ ਕਰਕੇ ਜੇਕਰ ਮਾਤਾ ਜੀ ਦਾ ਕੋਈ ਘਰ ਪਰਿਵਾਰ ਦੇ ਵਿੱਚੋਂ, ਕੋਈ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਨਹੀਂ ਗਾ, ਤਾਂ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਨਾਲ ਸਿੱਖ ਧਰਮ ਦੇ ਨਾਲ ਬਿਲੋਂਗ ਜਿਹੜੀਆਂ ਵੀ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਇਹ ਬੇਨਤੀ ਹੈਗੀ ਕਿ ਉਹਨਾਂ ਤੀਕ ਇਹ ਵੀਡੀਓ ਜਿਹੜੀ ਉਹ ਲਾਜ਼ਮੀ ਪਹੁੰਚਾਈ ਜਾਵੇ। ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।